ਸੋ ਹੋਲੇ ਮਹੱਲੇ ਦੌਰਾਨ 22 ਮਾਰਚ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਇੱਕ ਪਿੰਡ ਤੋਂ ਸੰਗਤ ਕੀਰਤਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਆਈ ਸੀ, ਜਿਨ੍ਹਾਂ ਦਾ ਇੱਕ ਸਾਥੀ ਉਹਨਾਂ ਦੇ ਨਾਲੋਂ ਵਿਛੜ ਗਿਆ ਸੀ। ਜਿਸ ਤੋਂ ਬਾਅਦ ਉਕਤ ਨੌਜਵਾਨ ਦੇ ਪਰਿਵਾਰ ਦੇ ਵੱਲੋਂ ਕੀਰਤਪੁਰ ਸਾਹਿਬ ਪੁਲਿਸ ਥਾਣਾ ਵਿਖੇ ਆ ਕੇ ਉਸ ਦੀ ਗੁੰਮਸ਼ੁਦਗੀ ਬਾਰੇ ਵੀ ਰਿਪੋਰਟ ਦਰਜ ਕਰਵਾਈ ਗਈ ਸੀ। ਤੇ ਪੁਲਿਸ ਕਰਮਚਾਰੀਆਂ ਨੇ ਦੱਸਿਆ ਕਿ ਉਕਤ ਵਿਅਕਤੀ 26 ਮਾਰਚ ਤੱਕ ਲੋਕਾਂ ਦੇ ਨੇ ਕੀਰਤਪੁਰ ਸਾਹਿਬ ਵਿਖੇ ਘੁੰਮਦਾ ਜ਼ਰੂਰ ਦੇਖਿਆ, ਪਰ ਉਸ ਤੋਂ ਬਾਅਦ ਇਸ ਦਾ ਕੋਈ ਵੀ ਪਤਾ ਨਹੀਂ ਲੱਗ ਸਕਿਆ। ਸੋ ਬੀਤੀ ਸ਼ਾਮ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਜਿਉਵਾਲ ਦੇ ਵਸਨੀਕਾਂ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਬੱਚਿਆਂ ਨੂੰ ਜੰਗਲ ਦੇ ਵਿੱਚ ਕਿਸੇ ਵਿਅਕਤੀ ਦੀ ਆਵਾਜ਼ ਸੁਣਾਈ ਦਿੱਤੀ, ਜੋ ਕਿ ਬਚਾਓ ਬਚਾਓ ਦੀਆਂ ਆਵਾਜ਼ਾਂ ਮਾਰ ਰਿਹਾ ਸੀ। ਕਰੀਬ 4 ਘੰਟੇ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਜੰਗਲ ਚੋਂ ਵਿਅਕਤੀ ਦੀ ਭਾਲ ਕੀਤੀ ਗਈ, ਜੋ ਕਿ ਬਹੁਤ ਹੀ ਨਾਜ਼ੁਕ ਸਥਿਤੀ ਵਿੱਚ ਸੀ। ਪੁਲਿਸ ਨੇ ਉਕਤ ਵਿਅਕਤੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਸਿਵਲ ਹਸਪਤਾਲ ਵਿਖੇ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਹੈ ਤੇ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਸੂਚਨਾ ਦੇ ਦਿੱਤੀ ਹੈ। ਸੋ ਦਰਸ਼ਨਾਂ ਦੇ ਲਈ ਆਈ ਸੰਗਤ ਦੇ ਨਾਲੋਂ ਵਿਛੜਿਆ ਸੀ ਇਹ ਵਿਅਕਤੀ। ਸੋ ਪਿਛਲੇ ਕਈ ਦਿਨਾਂ ਤੋਂ ਜੰਗਲ ਦੇ ਵਿੱਚ ਹੀ ਭਟਕ ਰਿਹਾ ਸੀ ਵਿਅਕਤੀ। ਸੋ ਪਿੰਡ ਵਾਸੀਆਂ ਦੇ ਵੱਲੋਂ ਜਦੋਂ ਇਸ ਦੀ ਆਵਾਜ਼ ਸੁਣੀ ਗਈ ਤਾਂ 4 ਘੰਟੇ ਦੀ ਮੁਸ਼ੱਕਤ ਦੇ ਨਾਲ ਇਸ ਨੂੰ ਲੱਭਿਆ ਗਿਆ। ਇਸ ਨੂੰ ਨੇੜਲੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਹੋਲੇ ਮਹੱਲੇ ਦੌਰਾਨ ਲਾਪਤਾ ਹੋਇਆ ਸੀ ਵਿਅਕਤੀ, ਸੰਗਤਾਂ ਨਾਲੋਂ ਵਿਛੜ ਗਿਆ ਸੀ। ਸੋ ਦੇਰ ਰਾਤ ਪਿੰਡ ਜਿਉਵਾਲ ਦੇ ਜੰਗਲਾਂ ਦੇ ਵਿੱਚੋਂ ਮਿਲਿਆ।
ਆਵਾਜ਼ ਆਉਂਦੀ ਸੀਗੀ ਥੱਲੇ ਤੇ ਚੋਏ 'ਚ ਤੇ।
ਅੱਛਾ।
ਹਾਂਜੀ।
ਕੀ ਕਹਿੰਦੇ ਸੀ?
ਕਹਿੰਦੇ ਮੈਨੂੰ ਬਚਾਓ ਜੀ।
ਅੱਛਾ।
ਮੈਂ 3 ਦਿਨ ਤੇ ਫਸਿਆ ਵਾ ਕਹਿੰਦੇ।
ਕਹਿੰਦੇ ਜੀ ਮੇਰੇ ਕੋਲੋਂ ਆਏ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ?
5 ਵਜੇ ਸੀ ਜੀ।
ਕੀ?
ਇਹ ਜੀ ਸਾਡੇ ਬੱਚੇ ਜੰਗਲ ਨੂੰ ਗਏ ਸੀਗੇ ਤੇ ਇਹ ਆਵਾਜ਼ਾਂ ਮਾਰ ਰਿਹਾ ਸੀ, ਮੇਰੀ ਹੈਲਪ ਕਰੋ, ਬਚਾਓ ਜੀ, ਮੈਨੂੰ ਬਚਾਓ। ਤੇ ਬੱਚੇ ਨੇ ਆ ਕੇ ਸਾਨੂੰ ਦੱਸਿਆ। ਉਸ ਟਾਈਮ ਦੇ ਉੱਤੇ ਤਕਰੀਬਨ ਉਰੇ ਲੇਡੀਜ਼ ਸੀਗੇ ਤੇ ਜਦੋਂ ਸਾਰੇ ਆਪਣੇ ਕੰਮ ਤੋਂ ਆਏ ਤਕਰੀਬਨ 7 ਵਜੇ, ਜਦੋਂ ਹਨੇਰਾ, ਅਸੀਂ ਸਾਰੇ ਇਕੱਠੇ ਹੋ ਕੇ ਗਏ। ਜਾਣ ਤੋਂ ਬਾਅਦ ਇਹਨੇ ਫਿਰ ਸਾਨੂੰ ਕਿਹਾ ਜੀ ਮੇਰੀ ਹੈਲਪ ਕਰੋ ਜੀ, ਬਚਾਓ ਬਚਾਓ। ਤੇ ਅਸੀਂ ਫਿਰ ਸਾਰੇ ਨੇ ਪਰਿਵਾਰ ਸਾਰੇ ਨੇ ਇਕੱਠੇ ਹੋਣ ਤੋਂ ਬਾਅਦ ਅਸੀਂ ਉਰੇ ਇਹ ਵਿਉਂਤ ਬਣਾਈ ਵੀ ਜੇ ਹੁਣ ਸਾਸ, ਕਿਉਂਕਿ ਅਸੀਂ ਜਾਣਦੇ ਨਹੀਂ, ਹਨੇਰੀ ਰਾਤ ਹੈ, ਜੰਗਲ ਹੈ ਬਹੁਤ ਜ਼ਿਆਦਾ। ਅਸੀਂ ਫਿਰ ਪ੍ਰਸ਼ਾਸਨ ਨੂੰ ਫੋਨ ਕੀਤਾ ਵੀ ਆ ਕੇ ਸਾਡੀ ਵੀ ਤੁਸੀਂ ਇਸ ਤਰ੍ਹਾਂ ਗੱਲ ਹੈ ਜੀ ਵੀ ਇੱਕ ਬੰਦਾ ਹੈ ਜੀ, ਅਸੀਂ ਲਿਆ ਸਕਦੇ, ਪਰ ਤੁਸੀਂ ਸਾਡੀ ਹੈਲਪ ਕਰੋ ਜੀ। ਤੇ ਸਾਡੇ ਫੋਨ ਕਰਨ ਤੋਂ ਤੁਰੰਤ ਬਾਅਦ ਹੀ ਪ੍ਰਸ਼ਾਸਨ ਇਹ ਸਾਡੇ ਕੋਲੇ ਪੁਲਿਸ ਵਾਲੇ ਜੋ ਆਪਣੇ ਜਵਾਨ ਹੈ ਆ ਗਏ ਜੀ। ਤੇ ਇਹਨਾਂ ਦੀ ਮਦਦ ਦੇ ਨਾਲ ਅਸੀਂ ਤਕਰੀਬਨ 3-4 ਘੰਟੇ, ਕਿਉਂਕਿ ਜੰਗਲੀ ਏਰੀਆ ਸੀ ਬਹੁਤ ਜ਼ਿਆਦਾ, ਹਨੇਰਾ ਬਹੁਤ ਜ਼ਿਆਦਾ ਸੀਗਾ, ਅਸੀਂ ਬੜੀ ਮੁਸ਼ਕਲ ਤੇ ਜਦੋਂ ਗਏ ਤਾਂ ਇਹ ਵਿਚਾਰਾ ਉੱਥੇ ਕਾਫੀ ਜ਼ਿਆਦਾ ਪਰੇਸ਼ਾਨ ਸੀਗਾ ਵੀ ਮੈਨੂੰ ਬਚਾਓ ਜੀ, ਪਿਆਸ ਲੱਗੀ ਵੀ ਜੀ, ਮੈਂ ਕੁਛ ਖਾਧਾ ਨਹੀਂ ਜੀ, ਕਈ ਦਿਨ ਤੋਂ ਮੈਂ ਇਸ ਜੰਗਲ ਵਿੱਚ ਹੈ ਜੀ। ਤੇ ਇਸ ਕਰਕੇ ਅਸੀਂ ਮੁਲਾਜ਼ਮਾਂ ਦੇ ਨਾਲ ਵਿਚਾਰਿਆਂ ਨਾਲ ਇਹਨਾਂ ਨੇ ਸਾਡੀ ਹੈਲਪ ਕੀਤੀ। ਹੈਲਪ ਕਰਨ ਤੋਂ ਬਾਅਦ ਤਾਂ ਅਸੀਂ ਇਹਨੂੰ ਰਿਕਵਰ ਕਰਾ ਕੇ ਉਰੇ ਲੈ ਕੇ ਆਏ, ਉਰੇ ਇਹਨੂੰ ਅੱਗ ਸਕਾਈ ਜੀ, ਇਹਦੇ ਪਰ ਕੱਪੜੇ ਪਵਾਏ ਇਹਦੇ, ਤੇ ਹੁਣ ਇਹ ਤਕਰੀਬਨ ਮੇਰੇ ਹਿਸਾਬ ਦੇ ਨਾਲ ਇਹ ਕੁਛ ਜਵਾਬ ਦੇ ਰਿਹਾ, ਇਹ ਠੀਕ ਹੋਣ ਦੀ ਸੰਭਾਵਨਾ ਹੈ ਜੀ ਇਹਦੀ। ਫਿਰ ਇਹਨੂੰ ਪਤਾ ਕੀਤਾ ਜੀ, ਇਹ ਦੱਸ ਰਿਹਾ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ ਮੈਂ, ਤੇ ਨਾਂ ਜੀ ਦਾ ਬਲਜੀਤ ਸਿੰਘ ਹੈ ਜੀ, ਇਹ ਦੱਸ ਰਿਹਾ ਜੀ ਇਹ।
ਠੀਕ।